ਜੇਕਰ ਸੂਤਕ ਮੰਨੀਏ ਸਭ ਤੈ ਸੂਤਕ ਹੋਏ। ਦੇਖੋ ਕਿੰਨੇ ਸਪਸ਼ਟ ਅਰਥ ਆ। ਕਹਿੰਦੇ ਜੇ ਤੁਸੀਂ ਸੂਤਕ ਮੰਨਦੇ ਆ ਨਾ, ਫਿਰ ਸਾਰਾ ਕੁਝ ਹੀ ਸੂਤਕ ਹੈ। ਕੋਈ ਇਹੋ ਜਿਹੀ ਜਗ੍ਹਾ ਹੀ ਹੈ ਨਹੀਂ ਜਿੱਥੇ ਸੂਤਕ ਨਾ ਹੋਵੇ, ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਪਵਿੱਤਰਤਾ ਨਾ ਹੋਵੇ, ਹਰ ਜਗ੍ਹਾ ਹੀ ਅਪਵਿੱਤਰ ਹੈ। ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਪਾਤਸ਼ਾਹ ਕਹਿ ਰਹੇ। ਜੇ ਤੁਸੀਂ ਮੰਨਦੇ ਹੋ ਪਵਿੱਤਰਤਾ ਨੂੰ, ਸੂਤਕ ਨੂੰ, ਤਾਂ ਸਭ ਕੁਛ ਹੀ ਅਪਵਿੱਤਰ ਆ, ਹਰ ਥਾਂ ਹੀ ਅਪਵਿੱਤਰ ਆ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਆਪਾਂ ਨੇ ਦੇਖਿਆ ਹੋਣਾ ਸਾਰਿਆਂ ਨੇ, ਗੋਹਾ ਭਾਂਦੀਆਂ ਸੀ ਬੀਬੀਆਂ ਤੇ ਵਿੱਚੋਂ ਕੀੜਾ ਨਿਕਲ ਆਉਂਦਾ ਹੁੰਦਾ ਸੀ, ਤੇ ਲੱਕੜੀਆਂ ਜਦੋਂ ਕੱਟੋ ਉਹਦੇ ਵਿੱਚੋਂ ਵੀ ਕੀੜਾ ਨਿਕਲ ਆਉਂਦਾ। ਤੇ ਉਹਨਾਂ ਦੋਨਾਂ ਨੂੰ ਮੋਸਟ ਪਵਿੱਤਰ ਮੰਨਿਆ ਜਾਂਦਾ ਵੀ ਗੋਹਾ ਬਾਲ ਕੇ ਜਾਂ ਗੋਹਾ ਫੇਰ ਕੇ ਜਾਂ ਲੱਕੜੀ ਬਾਲ ਕੇ ਤੇ ਉਹ ਪਵਿੱਤਰਤਾ ਨੂੰ ਦੂਰ ਕਰਨਾ। ਉਹਦੇ ਤਾਂ ਵਿੱਚ ਕੀੜਾ ਆ, ਉਹਨੂੰ ਤਾਂ ਤੁਸੀਂ ਭੁੰਨਤਾ ਜਦੋਂ ਅੱਗ 'ਚ ਡਾਹਤਾ, ਉਹ ਸੂਤਕ ਕਿੱਥੇ ਗਿਆ? ਉਹ ਤਾਂ ਪਾਤਕ ਵੀ ਨਾਲ ਹੋ ਗਿਆ। ਜੋ ਤੁਸੀਂ ਗੋਹਾ ਡਾਹਿਆ, ਲੱਕੜੀ ਡਾਹੀ, ਉਹਦੇ ਵਿਚਲੇ ਕੀੜੇ ਸਾਰੇ ਸੜ ਗਏ ਤੇ ਉਹ ਤਾਂ ਪਾਤਕ ਵੀ ਉੱਥੇ ਹੀ ਆ ਗਿਆ ਨਾਲ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ।
ਜੀਆਂ ਬਾਝ ਨਾ ਕੋਈ।
ਕਹਿੰਦੇ ਜਿੰਨੇ ਦਾਣੇ ਅੰਨ ਦੇ ਆ ਨਾ, ਉਹਨਾਂ ਸਾਰਿਆਂ 'ਚ ਜ਼ਿੰਦਗੀ ਆ। ਇਹ ਨਾਲ ਸੂਤਕ ਪਾਤਕ ਦਾ ਮੈਸੇਜ ਵੀ ਲੈ ਲਿਓ ਤੇ ਨਾਲ ਮਾਸ ਵਾਲੇ ਵੀ ਸੁਣ ਲੈਣ ਧਿਆਨ ਨਾਲ, ਜਿਹੜੇ ਕਹਿੰਦੇ ਮਾਸ ਨਹੀਂ ਖਾਣਾ ਚਾਹੀਦਾ, ਵੀ ਉਹ ਕਿਉਂ ਨਹੀਂ ਖਾਣਾ ਚਾਹੀਦਾ? ਅਸੀਂ ਉਹਦੇ 'ਚ ਜ਼ਿੰਦਗੀ ਆ, ਜੀਵਨ ਆ। ਗੁਰੂ ਨਾਨਕ ਪਾਤਸ਼ਾਹ ਤਾਂ ਕਹਿ ਰਹੇ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਵੀ ਜਿੰਨੇ ਵੀ ਦਾਣੇ ਅੰਨ ਦੇ ਆ ਹਰੇਕ ਦੇ ਵਿੱਚ ਜੀ ਆ, ਫਿਰ ਉਹ ਵੀ ਛੱਡੋ। ਜਾਂ ਤਾਂ ਇਹ ਜਿਹੜਾ ਮਾਸ ਮਾਸ ਕਰ ਮੂਰਖ ਝਗੜੇ ਝਗੜੇ ਉਹਦੇ 'ਚ ਇਹ ਗੱਲ ਕੀਤੀ ਆ ਵੀ ਗੰਨਾ ਤੇ ਬਾਕੀ ਜਿਹੜੀਆਂ ਚੀਜ਼ਾਂ ਉਹਨਾਂ 'ਚ ਵੀ ਜੀ ਆ, ਤੈਨੂੰ ਪਤਾ ਹੀ ਨਹੀਂ ਹੈਗਾ ਵੀ ਕੱਚ ਹੈਗਾ ਕਿੱਚ ਨਹੀਂ। ਜੇਤੇ ਦਾਣੇ ਅੰਨ ਕੇ ਜੀਆਂ ਬਾਝ, ਲਾਈਫ ਤੋਂ ਬਿਨਾਂ ਕੋਈ ਵੀ ਦਾਣਾ ਨਹੀਂ ਆ ਅੰਨ ਦਾ। ਇੱਕ ਮੈਂ ਆ ਕੁਛ ਦਿਨ ਪਹਿਲਾਂ ਡੀ ਐਨ ਏ 'ਤੇ ਸਟੱਡੀ ਕਰ ਰਿਹਾ ਸੀ, ਤੇ ਜਦੋਂ ਸਭ ਤੋਂ ਪਹਿਲਾਂ ਸੈੱਲ ਪੈਦਾ ਹੋਏ ਆ ਨਾ, ਉਹ ਜਿਹੜਾ ਸੈੱਲ ਜਿਹਦੇ ਤੋਂ ਬਨਸਪਤੀ ਪੈਦਾ ਹੋਈ ਆ ਤੇ ਜਿਹਦੇ ਤੋਂ ਅੰਡਜ ਜੇਰ ਸੇਤਜ ਜਜਪੁਰ ਸਾਰਾ ਕੁਛ ਜਿਹੜੇ ਸੈੱਲ ਤੋਂ ਪੈਦਾ ਹੋਇਆ, ਉਹ ਡੀ ਐਨ ਏ ਅੱਜ ਵੀ ਬੰਦੇ ਦਾ ਤੇ ਪੌਦਿਆਂ ਦਾ ਉਹ ਸੇਮ ਆ। ਡੀ ਐਨ ਏ ਬੰਦਿਆਂ ਦਾ ਤੇ ਪੌਦਿਆਂ ਦਾ ਉਹ ਡੀ ਐਨ ਏ ਉਹ ਸੈੱਲ ਦਾ ਸੇਮ ਆ ਅੱਜ ਵੀ, ਕਿਉਂਕਿ ਉਤਪਤੀ ਇੱਕੋ ਥਾਂ ਤੋਂ ਹੋਈ ਆ। ਇਹ ਸਾਰੇ ਕਨਸੈਪਟ ਜਿਹੜੇ ਆ ਸਾਰੇ ਰੱਦ ਹੋ ਜਾਣੇ ਹਿੰਦੂ ਮਿਥੋਲੋਜੀ ਦੇ, ਵੀ ਇਹ ਬ੍ਰਹਮਣ ਨੇ ਬਣਾਈ ਆ ਜਾਂ ਸ਼ਿਵ ਨੇ ਬਣਾਈ ਆ ਜਾਂ ਵਿਸ਼ਨੂੰ ਨੇ ਬਣਾਈ ਆ, ਉਹ ਸਭ ਰੱਦ ਹੋ ਜਾਣੇ ਜਦੋਂ ਤੁਸੀਂ ਸਾਇੰਸ 'ਚ ਵੜ ਗਏ। ਸੋ ਜਿੰਨੇ ਦਾਣੇ ਅੰਨ ਦੇ ਆ ਸਾਰਿਆਂ ਦੇ ਵਿੱਚ ਜੀਵਨ ਆ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਫਿਰ ਕਹਿੰਦੇ ਪਾਣੀ ਵੀ ਛੱਡ ਦੇ, ਉਹਦੇ ਵਿੱਚ ਤਾਂ ਜੀਵ ਹੈਗੇ ਆ। ਇਹ ਬਾਣੀ 'ਚ ਇੱਕ ਵਾਰੀ ਨਹੀਂ ਆ, ਕਈ ਵਾਰੀ ਆ, ਬਿਆਲੀਸ ਲੱਖ ਜੀਵ ਜਲਮੇ ਹੋਤੇ। ਸੋ ਇਹ ਉਹਨਾਂ ਦੇ ਕਹਿਣ ਮੁਤਾਬਕ ਹੀ ਆ ਵੀ ਇੰਨੇ ਉੱਥੇ ਪਾਣੀ 'ਚ ਰਹਿੰਦੇ ਆ। ਔਰ ਪਾਣੀ ਨੂੰ ਤੁਸੀਂ ਲੈ ਕੇ ਟੈਲੀਸਕੋਪ ਦੇਖੋ ਤੇ ਤੁਹਾਨੂੰ ਉਹ 'ਚੋਂ ਜੀਵ ਦਿਖ ਜੂਗੇ। ਪਰ ਜਿਹੜੀ ਚੀਜ਼ ਨਹੀਂ ਦਿਖਦੀ ਉਹ ਕਹਿੰਦੇ ਅਸੀਂ ਕੋਈ ਗੱਲ ਨਹੀਂ, ਦਹੀਂ ਦੇ ਵਿੱਚ ਸਾਨੂੰ ਕਰੋੜਾਂ ਜੀਵ ਨਹੀਂ ਦਿਖਦੇ, ਅਸੀਂ ਖਾ ਜਾਂਦੇ ਕੌਲਾ। ਇੱਕ ਮੁਰਗਾ ਵੱਢਿਆ ਹੋਵੇ ਉੱਥੇ ਸਾਨੂੰ ਤਕਲੀਫ ਹੋ ਜਾਂਦੀ ਹੈ।
ਵੀ ਇਹ ਤਾਂ ਜੀਵ ਹੱਤਿਆ ਹੋ ਗਈ। ਉਹ ਜੀਵ ਹੱਤਿਆ ਤਾਂ ਬੰਦਾ ਰੋਜ਼ ਕਰਦਾ, ਜੀਵ ਹੱਤਿਆ ਤੋਂ ਬਿਨਾਂ ਜੀ ਹੀ ਨਹੀਂ ਸਕਤਾ। ਜੀਆਂ ਕਾ ਆਹਾਰ ਜੀ, ਇਹ ਬਾਣੀ ਕਹਿੰਦੀ ਆ।
ਆਹਾਰ ਜੀ।
ਉਹ ਜੀ ਨੇ ਹੀ ਤੈਨੂੰ ਅੰਦਰੋਂ ਜਿੰਦਾ ਕਰਨਾ ਆ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜਿਹਨੇ ਸਾਰਾ ਕੁਝ ਹਰਾ ਕੀਤਾ, ਪਹਿਲਾਂ ਉਹ 'ਚ ਜ਼ਿੰਦਗੀ ਆ, ਉਹ ਜੀਵ ਆ ਸਭ ਤੋਂ ਪਹਿਲਾਂ। ਸੂਤਕ ਕਿਉਂ ਕਰ ਰੱਖੀਏ, ਸੂਤਕ ਪਵੇ ਰਸੋਈ। ਕਿ ਤੂੰ ਪਵਿੱਤਰਤਾ ਕਰੇ, ਪਵਿੱਤਰਤਾ ਤੇਰੀ ਰਸੋਈ 'ਚ ਪਈ ਆ। ਪਾਣੀ ਤੋਂ ਬਿਨਾਂ ਕੋਈ ਰਸੋਈ ਹੁੰਦੀ ਹੈ ਦੁਨੀਆ ਦੀ? ਪਾਣੀ ਤੋਂ ਬਿਨਾਂ ਕੋਈ ਰਸੋਈ ਨਹੀਂ। ਵੀ ਸੂਤਕ ਕਿਉਂ ਕਰ ਰੱਖੀ ਹੈ, ਸੂਤਕ ਪਵੇ ਰਸੋਈ। ਉਹ ਤਾਂ ਸੂਤਕ ਤਾਂ ਤੇਰਾ ਇੱਥੇ ਪਿਆ ਆ ਰਸੋਈ ਵਿੱਚ, ਪਾਣੀ ਦਾ ਇਹ ਘੜਾ ਭਰ ਕੇ ਰੱਖਿਆ ਜਾਂ ਕੁਛ ਵੀ ਗਲਾਸ ਭਰ ਕੇ ਰੱਖਿਆ, ਜੋ ਵੀ ਰੱਖਿਆ, ਸੂਤਕ ਤਾਂ ਇੱਥੇ ਪਿਆ ਆ।
ਘਰੇ ਪਿਆ।
ਨਾਨਕ ਸੂਤਕ ਇਵ ਨਾ ਉਤਰੇ। ਕਹਿੰਦੇ ਇੱਦਾਂ ਨਹੀਂ ਉਤਰਨਾ, ਜਿੰਨੇ ਮਰਜ਼ੀ ਪਖੰਡ ਕਰ ਲਾ, ਚਾਲੀ ਦਿਨਾਂ ਬਾਅਦ ਕਰ ਲਾ, ਚੌਂਕਾ ਬਾਲ ਲਾ, ਪੰਡਤ ਨੂੰ ਬੁਲਾ ਲਾ, ਪੁਜਾਰੀ ਨੂੰ ਬੁਲਾ ਲਾ, ਭਾਈ ਨੂੰ ਬੁਲਾ ਲਾ, ਇੱਦਾਂ ਨਹੀਂ ਉਤਰਨਾ। ਉਤਰਨਾ ਕਿਵੇਂ? ਗਿਆਨ ਉਤਾਰੇ ਧੋਏ।
ਹਾਏ ਹਾਏ।
ਜਦੋਂ ਤੈਨੂੰ ਗਿਆਨ ਆ ਗਿਆ ਨਾ ਗੁਰੂ ਦਾ, ਤੇ ਫਿਰ ਤੈਨੂੰ ਪਤਾ ਲੱਗ ਜਾਣਾ ਵੀ ਕੋਈ ਸੂਤਕ ਪਾਤਕ ਨਹੀਂ ਹੁੰਦਾ। ਕਿੰਨਾ ਪਿਆਰਾ ਸ਼ਲੋਕ ਸੀਗਾ। ਹੁਣ ਆਪਾਂ ਉਹਨੇ ਦੂਜੇ ਸ਼ਲੋਕ ਤੇ, ਪਹਿਲੇ ਚ ਉਹਨਾਂ ਨੇ ਕਲੀਅਰ ਕਰਤਾ ਵੀ ਸੂਤਕ ਹਰ ਜਗ੍ਹਾ ਤੇ ਆ, ਅਪਵਿੱਤਰਤਾ ਹਰ ਜਗ੍ਹਾ ਤੇ ਆ, ਪਾਣੀ 'ਚ ਵੀ ਆ, ਗੋਹੇ 'ਚ ਵੀ ਆ, ਲੱਕੜੀ 'ਚ ਵੀ ਆ। ਹੁਣ ਉਹ ਕਹਿੰਦੇ ਫਿਰ ਹੈ ਕੀ ਆ ਸੂਤਕ, ਮੈਂ ਤੈਨੂੰ ਦੱਸਦਾ। ਇਹ ਸੂਤਕ ਨਹੀਂ ਆ ਜਿਹੜਾ ਤੂੰ ਬਣਾਈ ਬੈਠਾ ਆ ਵੀ ਬੱਚਾ ਜੰਮਤਾ ਜਨਾਨੀ ਨੇ ਤਾਂ ਉਹ ਸੂਤਕ ਹੋ ਗਈ, ਉਹ ਪਵਿੱਤਰ ਹੋ ਗਈ। ਮੈਂ ਦੱਸਦਾ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੈਨੂੰ ਕੀ ਆ ਸੂਤਕ? ਕਹਿੰਦੇ ਮਨ ਕਾ ਸੂਤਕ ਲੋਭ ਹੈ। ਕਹਿੰਦੇ ਜਿਹੜਾ ਲੋਭ ਆ ਨਾ, ਉਹ ਤੇਰੇ ਮਨ ਦਾ ਸੂਤਕ ਆ। ਤੇ ਜਿਹਬਾ ਸੂਤਕ ਕੂੜ, ਤੇ ਜ਼ਬਾਨ ਦਾ ਸੂਤਕ ਕੀ ਆ? ਝੂਠ ਬੋਲਣਾ। ਇਹਦਾ ਪੈਰ ਪੈਰ ਤੇ ਝੂਠ ਬੋਲਦਾ, ਉਹ ਜ਼ਬਾਨ ਦਾ ਸੂਤਕ ਹੈ। ਅੱਖੀਂ ਸੂਤਕ ਵੇਖਣਾ, ਅੱਖਾਂ ਦੇ ਨਾਲ ਭੈੜੀਆਂ ਚੀਜ਼ਾਂ ਦੇਖਣੀਆਂ, ਪਰਾਈ ਇਸਤਰੀ ਵੱਲ ਦੇਖਣਾ, ਪਰ ਤ੍ਰਿਆ ਪਰਾਈ ਇਸਤਰੀ, ਪਰ ਧਨ ਰੂਪ, ਦੂਜੇ ਦਾ ਰੂਪ ਤੱਕਣਾ, ਪਰਾਈ ਇਸਤਰੀ ਦਾ ਰੂਪ ਤੱਕਣਾ, ਪਰ ਤ੍ਰਿਆ ਪਰ ਧਨ ਰੂਪ, ਪਰਾਈ ਇਸਤਰੀ ਦਾ ਰੂਪ ਤੱਕਣਾ, ਉਹ ਸੂਤਕ ਆ। ਕੰਨੀ ਸੂਤਕ ਕੰਨ ਪੈ ਲਾਇਤਬਾਰੀ ਖਾਏ। ਕਹਿੰਦੇ ਲਾਇਤਬਾਰ ਹੋ ਕੇ ਨਾ, ਬੇਫਿਕਰ ਹੋ ਕੇ ਚੁਗਲੀਆਂ ਸੁਣਦਾ ਤੂੰ। ਆ ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕੀਤੀ ਆ, ਜਿਹੜਾ ਬੰਦਾ ਉਹਨਾਂ ਦੀਆਂ ਚੁਗਲੀਆਂ ਸੁਣਦਾ ਉਹਨੂੰ ਵੀ ਨਾਲ ਹੀ ਸੂਤਕ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ।
ਹੂੰ।
ਜਿਹੜਾ ਕਹਿ ਰਿਹਾ ਉਹ ਤਾਂ ਹੈ ਹੀ ਆ, ਉਹਦੀ ਤਾਂ ਜ਼ਬਾਨ ਹੀ ਸੂਤਕ ਆ ਨਾ। ਉਹ ਤਾਂ ਕਹਿ ਦਿੱਤਾ ਵੀ ਜਿਹਬਾ ਸੂਤਕ ਕੂੜ, ਤੇ ਜਿਹੜਾ ਸੁਣ ਰਿਹਾ ਸਵਾਦ ਲੈ ਲੈ ਕੇ ਨਾ, ਕੰਨੀ ਸੂਤਕ ਕੰਨ ਪੈ ਲਾਇਤਬਾਰੀ ਖਾਏ, ਬੇਫਿਕਰ ਹੋ ਕੇ ਜਿਹੜਾ ਸੁਣਦਾ ਚੁਗਲੀ ਨੂੰ ਲਾਇਤਬਾਰ ਹੋ ਕੇ, ਉਹ ਵੀ ਕਹਿੰਦੇ ਸੂਤਕ ਆ, ਉਹ ਵੀ ਅਪਵਿੱਤਰ ਆ। ਨਾਨਕ ਹੰਸਾ ਆਦਮੀ, ਕਹਿੰਦੇ ਕਿੰਨਾ ਵਧੀਆ ਲਾਫ ਯੂਨੀਵਰਸ ਨੇ ਬਣਾਇਆ ਸੀ ਬੰਦਾ ਹੰਸਾ ਵਰਗਾ।
ਆਦਮੀ।
ਬੱਧੇ ਜੰਮਪੁਰ ਜੋ ਹੈ, ਆਪਣੀਆਂ ਕਰਤੂਤਾਂ ਕਰਕੇ ਤੂੰ ਵਿਕਾਰਾਂ ਦੇ ਵਿੱਚ ਪੈ ਰਿਹਾ ਆ, ਜੰਮਪੁਰ ਵਿੱਚ ਜਾ ਰਿਹਾ ਆ, ਨਰਕਾਂ 'ਚ ਪੈ ਰਿਹਾ, ਇੱਥੇ ਹੀ ਜਿਉਂਦੇ ਜੀ ਪ੍ਰੈਜ਼ੈਂਟ ਟੈਂਸ 'ਚ ਆ। ਬੰਦੇ ਜੰਮਪੁਰ ਜਾਏ ਜਾਹੇ ਜਾ ਰਹੇ ਆ, ਇਹ ਨਹੀਂ ਜਾਉਂਗੇ ਅੱਗੇ ਮਰਨ ਤੋਂ ਬਾਅਦ, ਜਾ ਰਹੇ ਆ, ਕਹਿੰਦੇ ਜਾਹੇ।
ਜਿੱਦਾਂ ਖਾਹੇ ਆ ਨਾ ਪਹਿਲਾ ਸ਼ਬਦ, ਇੱਦਾਂ ਜਾਹੇ ਆ ਵੀ ਤੁਸੀਂ ਜਿਉਂਦੇ ਜੀਊ ਹੰਸਾਂ ਵਰਗਾ ਬੰਦਾ ਜਿਹੜਾ ਸੀ ਉਹ ਨਰਕਾਂ 'ਚ ਪਿਆ ਹੋਇਆ।